ਸੋਨੇ ਦੀ ਇੱਕ ਮਾਇਆ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਇਆ। ਉਹ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ।
ਨੇੜੇ ਦੇ ਪਿੰਡ ਤੋਂ ਪਹੁੰਚੇ ਹਾਂ, ਜਿੱਥੇ ਬਹੁਤ ਹੀ ਸ਼- ਮਿੱਠੀ ਆਵਾਜ਼ ਦੇ ਮਾਲਕ ਗਾਇਕ ਬੀ ਦਮਨ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਤੇ ਬੀ ਦਮਨ ਜੀ ਦਾ ਸਵਾਗਤ ਕਰਦੇ ਹਾਂ। ਬੀ ਦਮਨ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ।
ਸਾਰਿਆਂ ਦਾ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸਿੰਗਰ ਬੀ ਦਮਨ ਰਤੋਂ। ਸਾਡੇ ਜਟਾਣੇ ਤੋਂ ਮਨਤੇਜ ਵੀਰ ਜੀ, ਇਹਨਾਂ ਦਾ ਆਇਆ ਤੇ ਤੁਹਾਡਾ ਜੀ ਆਇਆਂ ਦਾ ਧੰਨਵਾਦ, thank you.
ਦਮਨ ਜੀ, ਕਿੱਥੋਂ ਗਾਇਕੀ ਦੀ ਸ਼ੁਰੂਆਤ ਹੋਈ? ਪਰਿਵਾਰ ਦੇ ਕੋਈ ਚਾਹਨਾ ਸੀ ਜਾਂ ਤੁਹਾਡਾ ਆਪਣਾ ਦਿਲੀ ਸ਼ੌਂਕ ਹੈ?
ਵੀਰ ਜੀ, ਇੱਕ ਪਰਿਵਾਰ ਦੀ ਵੀ ਸੀ, ਮੇਰੇ ਪਾਪਾ ਚਲੋ ਨਾਟਕ ਕਰ ਰਹੇ ਹੁੰਦੇ ਸੀ ਤੇ ਬਸ ਸ਼ੁਰੂ ਤੋਂ ਚੱਲ ਰਿਹਾ ਜੀ, ਕਰੀ ਜਾਂਦੇ ਹਾਂ ਹੁਣ ਤੱਕ ਮਿਹਨਤ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ ਜੀ।
ਹੁਣ ਤੱਕ ਮਾਰਕੀਟ ਦੇ ਵਿੱਚ ਕਿੰਨੇ ਕੁ ਤੁਹਾਡੇ ਗਾਣੇ ਆ ਚੁੱਕੇ ਨੇ, ਕਿੰਨਾ ਕੁ ਸਰੋਤਿਆਂ ਵੱਲੋਂ ਪਿਆਰ ਮਿਲਿਆ?
ਅਹ ਗਾਣੇ ਤਾਂ ਫਿਲਹਾਲ ਤਿੰਨ ਚਾਰ ਆ ਗਏ ਜੀ, ਬਾਕੀ ਅੱਗੇ ਓਬਵੀਅਸ ਵੀ ਚੱਲ ਰਿਹਾ ਜੀ, ਆਪਾਂ ਨਵੇਂ ਨਵੇਂ ਪ੍ਰੋਜੈਕਟ, ਜੋ ਜੋ ਮਾਤਾ ਰਾਣੀ ਦੀ ਕਿਰਪਾ ਹੁੰਦੀ ਰਹੀ, ਆਪਾਂ ਸਰੋਤਿਆਂ ਦੇ ਸਾਹਮਣੇ ਨਵੇਂ ਨਵੇਂ ਭਜਨ ਲੈ ਕੇ ਆਉਂਦੇ ਰਹਾਂਗੇ ਜੀ।
ਹੁਣ ਨਵੀਂ ਅਪਡੇਟ ਕੀ ਹੈ ਸਰੋਤਿਆਂ ਵਾਸਤੇ?
ਨਵੀਂ ਅਪਡੇਟ ਜੀ, ਆਪਣਾ ਭਜਨ ਆ ਰਿਹਾ ਅਹ ਸ਼ਿਵਾ ਜੀ ਤੇਰਾ ਡਮਰੂ, ਬਹੁਤ ਜਲਦ ਆਪਾਂ ਸਰੋਤਿਆਂ ਦੇ ਅੱਗੇ ਪੇਸ਼ ਕਰਾਂਗੇ ਜੀ। ਮਾਤਾ ਰਾਣੀ ਦੇ ਅੱਗੇ ਦਸਵੇਂ ਮਹੀਨੇ ਦੇ ਵਿੱਚ ਨਰਾਤੇ ਸ਼ੁਰੂ ਹੋ ਜਾਣੇ ਆ, ਨਰਾਤਿਆਂ ਨੂੰ ਦੇਖਦੇ ਮੱਦੇਨਜ਼ਰ ਰੱਖਦੇ ਮਾਤਾ ਰਾਣੀ ਦੀ ਕਿਰਪਾ ਦੇ ਨਾਲ, ਸ਼ਿਵ ਸ਼ੰਕਰ ਦੀ ਕਿਰਪਾ ਦੇ ਨਾਲ ਆਪਾਂ ਭਜਨ ਜਲਦੀ ਲੈ ਕੇ ਆਵਾਂਗੇ ਜੀ ਮਾਰਕੀਟ ਦੇ ਵਿੱਚ।
ਤੁਹਾਡਾ ਜਿਹੜਾ ਪਸੰਦੀਦਾ ਗੀਤ ਆ, ਉਹਦੇ ਦੋ ਸ਼ਬਦ ਸਾਡੇ ਦਰਸ਼ਕਾਂ ਲਈ।
ਪਸੰਦੀਦਾ ਗੀਤ ਮੈਂ ਸ਼ੁਰੂ ਤੋਂ ਜਦੋਂ ਗਾਇਕੀ ਸ਼ੁਰੂ ਕੀਤੀ ਹੈ ਜੀ, ਜਨਾਬ ਗੁਰਬਾਜ ਸ਼ਾਂ ਸ਼ੌਂਕੀ ਸਾਹਿਬ ਦੇ ਉਹਨਾਂ ਦੇ ਗੀਤ ਆਪਾਂ ਸੁਣਦੇ ਆਏ ਜੀ ਮੈਂ ਸ਼ੁਰੂ ਤੋਂ, ਉਹਨਾਂ ਦਾ ਇੱਕ ਪਸੰਦੀਦਾ ਗੀਤ ਹੈ ਜੀ, ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ ਜੀ। ਉਹ ਤੁਹਾਨੂੰ ਗੀਤ ਮੈਂ ਸੁਣਾ ਜਾਂਦਾ ਜੀ। ਸੋਨੇ ਦੀ ਇੱਕ ਮਾਇਆ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਇਆ। ਉਹ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਹਾਏ ਕਰੀਦਾ ਗੁਜ਼ਾਰਾ ਸਾਡਾ ਰੱਬ ਜਾਣਦਾ।
ਸਾਨੂੰ ਕਿੰਨਾ ਤੂੰ ਪਿਆਰਾ ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। Thank you.
ਪਰਿਵਾਰ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ, ਫਾਦਰ ਸਾਹਿਬ ਵੱਲੋਂ ਜਾਂ ਵਾਈਫ ਵੱਲੋਂ ਗਾਇਕੀ ਦੇ ਫੀਲਡ 'ਚ?
ਫਾਦਰ ਸਾਹਿਬ ਵੱਲੋਂ ਤਾਂ ਇਹ ਸ਼ੁਰੂ ਤੋਂ ਹੀ ਸਹਿਯੋਗ ਰਿਹਾ, ਮੇਰੇ ਨਾਲ ਪ੍ਰੋਗਰਾਮਾਂ ਤੇ ਜਾਂਦੇ ਰਹੇ ਨੇ। ਕੋਈ ਮੇਰਾ ਪ੍ਰੋਗਰਾਮ ਛੋਟਾ ਹੈ, ਵੱਡਾ ਹੈ, ਇਹ ਮੇਰੇ ਨਾਲ ਜਾਂਦੇ ਰਹੇ ਨੇ, ਚਾਹੇ ਦਿਨ ਹੈ ਰਾਤ ਹੈ। ਵਾਈਫ ਵੱਲੋਂ ਵੀ ਪੂਰਾ ਸਪੋਰਟ ਹੈ ਜੀ। ਪੂਰਾ ਕਿਰਪਾ ਇਹਨਾਂ ਦੇ ਵੀ। ਰਾਤ ਨੂੰ ਜਦੋਂ ਮੈਂ ਪ੍ਰੋਗਰਾਮ ਤੋਂ ਰੋਟੀ ਪਾਣੀ ਇਹਨਾਂ ਨੇ ਰਾਤ ਨੂੰ ਬਾਰਾਂ ਵਜੇ ਹੋਣ, ਇੱਕ ਵਜੇ ਹੋਣ, ਇਹਨਾਂ ਨੂੰ ਦੇਣਾ। ਸਹਿਯੋਗ ਪੂਰਾ ਜੀ ਪੂਰੇ ਪਰਿਵਾਰ ਵੱਲੋਂ, ਮੇਰੇ ਭਰਾ ਦਾ, ਮੇਰੀ ਭੈਣ ਦਾ, ਮੇਰੀ ਦਾਦੀ ਦਾ, ਦਾਦਾ ਜੀ ਦਾ, ਸਾਰਿਆਂ ਦਾ ਸਹਿਯੋਗ ਹੈ ਜੀ ਪੂਰੇ ਪਰਿਵਾਰ ਦਾ।
ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਵੀਰ ਜੀ ਮੇਰੇ ਵੱਲੋਂ ਇਹੀ ਅੱਜ ਦੇ ਯੂਥ ਨੂੰ, ਮੈਂ ਸ਼ੁਰੂ ਤੋਂ ਗੱਲ ਕਰਦਾ ਹੁੰਦਾ ਕਿ ਨਸ਼ਿਆਂ ਨੂੰ ਅੱਜ ਕੱਲ ਮੁੱਖ ਨਸ਼ਿਆਂ ਦਾ ਹੀ ਅੱਜ ਕੱਲ ਦੌਰ ਚੱਲ ਰਿਹਾ। ਨਸ਼ਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਆਪਾਂ ਨੇ ਆਪਣੇ ਆਪ ਨੂੰ ਜਾਂ ਆਪਣੀ ਯੂਥ ਨੂੰ ਇੰਨਾ ਕੁ ਜ਼ਿਆਦਾ ਖਰਾਬ ਕੀਤਾ ਹੋਇਆ ਕਿ ਹਰੇਕ ਘਰ ਦੇ ਵਿੱਚ ਇੱਕ ਨਾ ਇੱਕ ਜੀ, ਮਤਲਬ ਵੀ ਇੱਕ ਦੂਏ ਤੀਏ ਦਿਨ ਬਾਅਦ ਨਸ਼ਿਆਂ ਦੇ ਨਾਲ ਜਾ ਰਹੇ ਆ। ਮੇਰੇ ਤਾਂ ਯੂਥ ਨੂੰ ਇਹੀ ਹੈ, ਆਪਣੇ ਪੂਰੇ ਸੰਸਾਰ ਨੂੰ, ਪੰਜਾਬ ਦੇ ਵਿੱਚ ਵੀ ਨਸ਼ੇ ਨੂੰ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰੀਏ, ਇਹੀ ਹੈ ਮੇਰਾ ਜੀ।
ਗਾਇਕੀ ਦੇ ਪਿੜ ਦੇ ਨਾਲ ਨਾਲ ਹੋਰ ਤੁਹਾਡਾ ਕੀ ਕੰਮ ਕਾਰ ਹੈ ਜੋ ਰੋਜੀ ਰੋਟੀ ਦਾ?
ਰੋਜੀ ਰੋਟੀ ਦਾ ਵੀ ਜੀ ਅਹ ਆਪਾਂ ਲੈਬ ਦਾ ਕੰਮ ਕਰਦੇ ਹਾਂ। ਮੈਂ ਮੇਰੇ ਉਸਤਾਦ ਨੇ ਡੈਨੀਅਲ ਜੌਨ ਇਸ ਸਮਰਾਲੇ ਤੋਂ, ਸਾਈ ਹਸਪੀਟਲ ਦੇ ਵਿੱਚ ਮੈਂ ਜੌਬ ਕਰਦਾ ਜੀ, ਤੇ ਸਾਡੀ ਲੈਬ ਇੱਕ ਜੌਨ ਕੰਪਿਊਟਰ ਲੈਬੋਰੇਟਰੀ, ਉਹਨਾਂ ਕੋਲੇ ਕੰਮ ਕਰਦਾ ਜੀ, ਡੈਨੀਅਲ ਵੀ ਅੱਗੇ ਲੈਬੋਰੇਟਰੀ ਦੇ।
ਜਲਦੀ ਇੰਟਰਵਿਊ ਅਸੀਂ ਪਾਵਾਂਗੇ ਆਪਣੇ ਚੈਨਲ ਦੇ ਉੱਤੇ, ਉਮੀਦ ਕਰਾਂਗੇ ਦਰਸ਼ਕਾਂ ਨੂੰ ਪਸੰਦ ਆਊਗੀ। ਬੀ ਦਮਨ ਦੀ ਤੁਹਾਨੂੰ ਫੈਮਿਲੀ ਨਾਲ ਮਿਲਾਉਂਦੇ ਆ, ਉਹਨਾਂ ਦਾ ਭਰਾ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਤੁਹਾਡਾ ਭਰਾ ਗਾਉਂਦਾ ਜਾਂ ਤੁਸੀਂ ਉਹਨੂੰ ਸੁਣਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਪੂਰਾ ਸਾਥ ਹੈ ਜੀ ਨਾਲ, ਬਾਕੀ ਵਧੀਆ ਬੁਲੰਦੀਆਂ ਛੂਹੇ ਨਾਲ ਖੜੇ ਜੀ।
ਤੁਹਾਨੂੰ ਮਿਲਾਉਂਦੇ ਆ ਬੀ ਦਮਨ ਦੇ ਫਾਦਰ ਫਾਦਰ ਸਾਹਿਬ ਨਾਲ। ਹਰ ਇਨਸਾਨ ਦਾ ਜੀ ਇੱਕ ਸੁਪਨਾ ਹੁੰਦਾ ਵੀ ਮੇਰਾ ਬੱਚਾ ਤਰੱਕੀ ਕਰੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਬੇਟੇ ਨੂੰ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਇੱਥੇ ਸਾਡੇ ਘਰ ਦੇ ਵਿੱਚ ਆਉਣ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੁਪਨਾ ਤਾਂ ਹਰ ਮਾਂ-ਬਾਪ ਦਾ ਹੁੰਦਾ ਹੀ ਹੈ ਵੀ ਮੇਰਾ ਬੱਚਾ ਨਸ਼ੇ ਤੋਂ ਰਹਿਤ ਹੋਵੇ ਔਰ ਬੁਲੰਦੀਆਂ ਛੂਹੇ। ਸੁਪਨਾ ਤਾਂ ਇਹਦੀ ਮੰਮਾ ਦਾ ਵੀ ਬਹੁਤ, ਔਰ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਵੀ ਬੀ ਦਮਨ ਨੂੰ ਬਣਾਉਣ ਵਾਲੇ, ਦਮਨ ਤੋਂ ਬੀ ਦਮਨ ਨੂੰ ਬਣਾਉਣ ਵਾਲੇ ਸਾਰਾ ਜੋ ਸਰੋਤੇ ਹੈ। ਹੁਣ ਇਹ ਮਾਰਕੀਟ ਦੇ ਵਿੱਚ ਜਲਦ ਆ ਰਿਹਾ ਸ਼ਿਵਾ ਜੀ ਦਾ ਡਮਰੂ, ਔਰ ਬੀ ਦਮਨ ਦਾ ਮੈਂ ਪੂਰਾ ਸਹਿਯੋਗ ਕਰਦਾ ਔਰ ਇਹਨਾਂ ਦੇ ਨਾਲ ਦਿਨ ਰਾਤ ਇਹਨਾਂ ਦੇ ਪ੍ਰੋਗਰਾਮ ਤੇ ਜਾਂਦਾ। ਔਰ ਮਹਾਰਾਜ ਅੱਗੇ, ਪ੍ਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਹੇ ਮਹਾਰਾਜ, ਹੇ ਪਰਮ ਪਿਤਾ ਮਹਾਰਾਜ, ਇਹਨਾਂ ਤੇ ਤੰਦਰੁਸਤੀਆਂ ਰੱਖੇ ਔਰ ਮਿਹਰ ਭਰਿਆ ਹੱਥ ਰੱਖੇ। ਮਹਾਮਾਈ ਅੱਗੇ ਬੇਨਤੀ ਹੈ। ਜੈ ਮਾਤਾ ਦੀ।